ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਉਸ ਦਿਨ ਐਤਵਾਰ ਸੀ ਤੇ ਮਾਰੀਆ ਸਵੇਰ ਤੋਂ ਘਰ ਦੇ ਕਿੰਨੇ ਹੀ ਛੋਟੇ-ਮੋਟੇ ਕੰਮ ਕਰਕੇ ਥੱਕ ਕੇ ਹਾਲੇ ਲੇਟੀ ਸੀ ਕਿ ਬਾਹਰ ਘੰਟੀ ਵੱਜੀ। ਮਾਰੀਆ ਨੂੰ ਕੀ-ਹੋਲ ਵਿੱਚੋਂ ਕੋਈ ਵੀ ਨਜ਼ਰ ਨਾ ਆਇਆ। ਉਹ ਦਰਵਾਜ਼ੇ ਦੀ ਸੇਫਟੀ ਚੈਨ ਲਗਾ ਕੇ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹ ਕੇ ਬਾਹਰ ਝਾਕਿਆ। ਦੀਵਾਰ ਦੇ ਨਾਲ ਲੱਗ ਕੇ ਹੈਰੀ ਸੁੰਗੜਿਆ ਹੋਇਆ ਖੜ੍ਹਾ ਸੀ। ਕੁਝ ਸਕਿੰਟ ਲਈ ਤਾਂ ਉਹ ਫੈਸਲਾ ਨਾ ਕਰ ਸਕੀ ਕਿ ਉਹ ਪੂਰਾ ਦਰਵਾਜ਼ਾ ਖੋਲ੍ਹੇ ਕਿ ਨਾ, ਪਰ ਫਿਰ ਕੁਝ ਸੋਚ ਕੇ ਉਹਨਾਂ ਦਰਵਾਜ਼ਾ ਖੋਲ੍ਹ ਦਿੱਤਾ ਤੇ ਥੱਕੀ ਹੋਈ ਆਵਾਜ਼ ਵਿੱਚ ਬੋਲੀ, "ਆਓ।" ਪਿਛਲੇ ਹਫ਼ਤੇ ਹੀ ਤਾਂ ਹੈਰੀ ਗੁੱਸੇ ਵਿੱਚ ਕਹਿ ਗਿਆ ਸੀ ਕਿ ਉਹ ਹੁਣ ਕਦੇ ਨਹੀਂ ਆਵੇਗਾ, ਨਾ ਕਦੇ ਫੋਨ ਕਰੇਗਾ। ਮਾਰੀਆ ਨੂੰ ਹੈਰੀ ਦਾ ਚਿਹਰਾ ਬੜਾ ਡਰਿਆ-ਡਰਿਆ ਜਿਹਾ ਲੱਗਾ। ਮਨ ਹੀ ਮਨ ਵਿੱਚ ਵਿਅੰਗ ਨਾਲ ਮੁਸਕਰਾਈ। "ਕੀ ਗੱਲ ਹੈ?" ਮਾਰੀਆ ਨੇ ਹੀ ਚੁੱਪ ਤੋੜੀ। "ਸਹੀ ਹੈ, ਤੁਸੀਂ ਸੁਣਾਓ?" ਹੈਰੀ ਦੱਬੇ ਹੋਏ ਸੁਰ ਵਿੱਚ ਬੋਲਿਆ। "ਮੈਂ ਵੀ ਬਿਲਕੁਲ ਸਹੀ ਹਾਂ," ਲੋੜ ਤੋਂ ਵੱਧ ਉੱਚੀ ਆਵਾਜ਼ ਵਿੱਚ ਮਾਰੀਆ ਬੋਲੀ ਤੇ ਰਸੋਈ ਵਿੱਚੋਂ ਪਾਣੀ ਲੈਣ ਚਲੀ ਗਈ। "ਅੱਜ ਦਾ ਦਿਨ ਤਾਂ ਆ ਗਿਆ," ਮਾਰੀਆ ਮਨ ਹੀ ਮਨ ਬੋਲੀ। ਪਾਣੀ ਦਾ ਗਲਾਸ ਹੈਰੀ ਅੱਗੇ ਰੱਖ ਕੇ ਉਹ ਉੱਠ ਬੈਠ ਗਈ। ਫਿਰ ਇੱਕ ਲੰਮੀ ਚੁੱਪ ਉਹਨਾਂ ਦੋਵਾਂ ਵਿਚਕਾਰ ਪਸਰ ਰਹੀ। ਬਾਹਰ ਦਰੱਖਤ ਦੇ ਪੱਤੇ ਖੜ-ਖੜ ਕਰ ਰਹੇ ਸਨ। ਹਵਾ ਤੇਜ਼ ਸੀ। ਮਾਨਸੂਨ ਦਾ ਮੌਸਮ ਆਪਣੇ ਜ਼ੋਰਾਂ 'ਤੇ ਸੀ। ਨਾਲ ਦੇ ਕਿਸੇ ਘਰੋਂ ਟੀਵੀ 'ਤੇ ਚੱਲ ਰਹੀ ਕਿਸੇ ਫਿਲਮ ਦੀ ਡਿਸ਼ੂੰ-ਡਿਸ਼ੂੰ ਦੀ ਆਵਾਜ਼ ਬੜੀ ਉੱਚੀ ਸੀ। "ਕੀ ਗੱਲ, ਤੁਹਾਡਾ ਚਿਹਰਾ ਬਹੁਤ ਉਤਰਿਆ ਹੋਇਆ ਲੱਗ ਰਿਹਾ?" ਹੈਰੀ ਦੀ ਆਵਾਜ਼ ਵਿੱਚੋਂ ਡਰ ਹੁਣ ਗਾਇਬ ਸੀ। "ਅੱਜ ਥਕਾਨ ਬਹੁਤ ਹੋ ਗਈ, ਘਰ ਦੇ ਬਹੁਤ ਸਾਰੇ ਕੰਮ।" ਮਾਰੀਆ ਨੇ ਵਾਕ ਅਧੂਰਾ ਹੀ ਛੱਡ ਦਿੱਤਾ। "ਮੈਂ ਗਲਤ ਵਕਤ 'ਤੇ ਆ ਗਿਆ, ਹੈ ਨਾ?" ਹੈਰੀ ਨੇ ਸਵਾਲੀਆ ਨਿਗਾਹਾਂ ਨਾਲ ਮਾਰੀਆ ਵੱਲ ਤੱਕਿਆ। "ਇਹ ਕੋਈ ਨਵੀਂ ਗੱਲ ਨਹੀਂ," ਮਾਰੀਆ ਨੇ ਕਿਹਾ। ਅੱਜ ਨਾ ਉਹਨੇ ਆਪਣੇ ਚਿਹਰੇ 'ਤੇ ਬਣਾਵਟੀ ਮੁਸਕਾਨ ਚਿਪਕਾਉਣ ਦੀ ਲੋੜ ਸਮਝੀ ਤੇ ਨਾ ਹੀ ਇਹ ਕਿਹਾ ਕਿ ਨਹੀਂ, ਐਸੀ ਕੋਈ ਗੱਲ ਨਹੀਂ। ਨਾਲ ਦੇ ਘਰ ਟੀਵੀ 'ਤੇ ਚੱਲ ਰਹੀ ਫਿਲਮ ਵਿੱਚ ਕਿਸੇ ਦੇ ਰੋਣ ਚਿੱਲਾਉਣ ਦੀਆਂ ਆਵਾਜ਼ਾਂ ਆ ਰਹੀਆਂ ਸਨ। "ਹੁਣੇ ਮੈਂ ਆ ਰਿਹਾ ਸਾਂ ਤਾਂ ਇੱਥੋਂ ਦੀ ਸੀ ਬੀਚ 'ਤੇ ਬਹੁਤ ਭੀੜ ਸੀ," ਹੈਰੀ ਬੋਲਿਆ। "ਕਿਉਂ, ਕੀ ਹੋਇਆ?" ਮਾਰੀਆ ਭੈਭੀਤ ਹੋ ਗਈ ਸੀ। ਅੱਜ-ਕੱਲ੍ਹ ਉਹ ਗੱਲ-ਗੱਲ 'ਤੇ ਤ੍ਰਿਪਕ ਜਾਂਦੀ ਸੀ। ਹੈਰੀ ਹੱਸਣ ਲੱਗ ਪਿਆ ਸੀ। "ਉੱਥੇ ਇੱਕ ਫਿਲਮ ਦੀ ਸ਼ੂਟਿੰਗ ਹੋ ਰਹੀ ਸੀ।" "ਉਹ ਤਾਂ ਅਕਸਰ ਹੀ ਹੁੰਦੀ ਰਹਿੰਦੀ ਹੈ, ਇਹ ਕੋਈ ਨਵੀਂ ਗੱਲ ਨਹੀਂ," ਨਿਸ਼ਚਿਤ ਹੁੰਦੀ ਹੋਈ ਉਹ ਬੋਲੀ। ਮਾਰੀਆ ਸੋਚਣ ਲੱਗੀ ਕਿ ਹੋ ਸਕਦਾ ਗੱਲ ਦਾ ਸਿਲਸਿਲਾ ਅੱਗੇ ਤੋਰਨ ਲਈ ਉਹਨੇ ਇਹ ਮਨਘੜਤ ਗੱਲ ਬਣਾ ਲਈ ਹੋਵੇ। ਬਾਹਰ ਬੱਦਲ ਬਹੁਤ ਕਾਲੇ ਹੋ ਗਏ ਸਨ। "ਬੜੀ ਜ਼ੋਰ ਦੀ ਬਾਰਿਸ਼ ਆਵੇਗੀ," ਹੈਰੀ ਨੇ ਬੋਲਿਆ। "ਉਹ ਤਾਂ ਅੱਜ-ਕੱਲ੍ਹ ਰੋਜ਼ ਹੀ ਹੋ ਰਹੀ ਹੈ। ਸੋਮਵਾਰ ਤਾਂ ਸਭ ਲੋਕਲ ਗੱਡੀਆਂ ਵੀ ਬੰਦ ਹੋ ਗਈਆਂ ਸਨ। ਕਿੰਨੇ ਹੀ ਲੋਕ ਘਰਾਂ ਤੱਕ ਨਹੀਂ ਸਨ ਪਹੁੰਚ ਸਕੇ।"
ਬੰਬੇ ਦੀ ਮੌਨਸੂਨ ਦੌਰਾਨ ਇੱਕ-ਦੋ ਵਾਰ ਤਾਂ ਗੱਡੀਆਂ ਬੰਦ ਹੁੰਦੀਆਂ ਹੀ ਹਨ। ਤੁਸੀਂ ਵਕਤ ਸਿਰ ਨਿਕਲ ਜਾਓ। ਭਿੱਜ ਕੇ ਐਵੇਂ ਬਿਮਾਰ ਨਾ ਹੋ ਜਾਓ।" ਮਾਰੀਆ ਚਾਹ ਦੇ ਕੱਪ ਟੇਬਲ 'ਤੇ ਰੱਖਦੀ ਹੋਈ ਬੋਲੀ। "ਅੱਜ-ਕੱਲ੍ਹ ਤਾਂ ਰੋਜ਼ ਹੀ ਭਿੱਜੀਦਾ।" ਅਤੇ ਉਹ ਹੋ-ਹੋ ਕਰਕੇ ਹੱਸਣ ਲੱਗ ਪਿਆ। ਮਾਰੀਆ ਚੁੱਪ-ਚਾਪ ਚਾਹ ਦੇ ਘੁੱਟ ਭਰਦੀ ਰਹੀ। ਮਾਰੀਆ ਨੂੰ ਹੈਰੀ ਦੀ ਕਿਸੇ ਗੱਲ 'ਤੇ ਹਾਸਾ ਨਹੀਂ ਆਉਂਦਾ ਤੇ ਨਾ ਹੀ ਉਹ ਨਕਲੀ ਹਾਸਾ ਹੱਸਣ ਦੇ ਮੂਡ ਵਿੱਚ ਸੀ। ਉਹ ਤਾਂ ਚੱਦਰ ਲੈ ਕੇ ਥੋੜ੍ਹੀ ਦੇਰ ਲਈ ਲੇਟ ਕੇ ਥਕਾਨ ਲਾਹੁਣਾ ਚਾਹੁੰਦੀ ਸੀ। ਪਰ ਹੈਰੀ ਦਾ ਕੀ ਕਰੇ, ਉਹਨੂੰ ਤਾਂ ਜਾਣ ਦੀ ਕੋਈ ਕਾਹਲ ਨਹੀਂ ਸੀ। ਪਿਛਲੀ ਵਾਰ ਜਦੋਂ ਹੈਰੀ ਆਇਆ ਸੀ ਤਾਂ ਉਹ ਫਿਰ ਆਪਣੇ ਉਹੀ ਘਿਸੇ-ਪਿਟੇ ਰੋਮਾਂਟਿਕ ਡਾਇਲਾਗਜ਼ ਬੋਲਣ ਲੱਗ ਪਿਆ ਸੀ। ਮਾਰੀਆ ਗੁੱਸੇ ਵਿੱਚ ਆ ਗਈ ਸੀ। "ਮੈਂ ਕਿੰਨੀ ਵਾਰ ਕਹਿ ਚੁੱਕੀ ਹਾਂ ਕਿ ਮੇਰੇ ਸਾਹਮਣੇ ਇਹੋ ਜਿਹੇ ਡਾਇਲਾਗ ਨਾ ਬੋਲਿਆ ਕਰ। ਮੈਨੂੰ ਬਿਲਕੁਲ ਪਸੰਦ ਨਹੀਂ। ਮੈਂ ਬੱਚੀ ਨਹੀਂ।" "ਇਹ ਡਾਇਲਾਗ ਬੱਚਿਆਂ ਅੱਗੇ ਤਾਂ ਬੋਲਣ ਵਾਲੇ ਨਹੀਂ, ਇਹ ਤਾਂ।" "ਮੈਂ 16-17 ਸਾਲ ਦੀ ਜਵਾਨ ਕੁੜੀ ਵੀ ਨਹੀਂ। ਮੈਨੂੰ ਇਹ ਗੱਲਾਂ ਬੜੀਆਂ ਚੀਪ ਲੱਗਦੀਆਂ ਨੇ।" ਹੈਰੀ ਖੀਂ-ਖੀਂ ਕਰਕੇ ਹੱਸਣ ਲੱਗ ਪਿਆ ਸੀ। ਕਦੀ-ਕਦੀ ਹੈਰੀ ਰਾਜਨੀਤੀ ਬਾਰੇ ਗੱਲਾਂ ਕਰਨ ਲੱਗ ਪੈਂਦਾ। ਉਹੀ ਪਿੱਟ ਚੁੱਕੀਆਂ ਅਖ਼ਬਾਰੀ ਗੱਲਾਂ। ਉਹ ਹੂੰ-ਹਾਂ ਕਰਦੀ ਰਹਿੰਦੀ। ਜਦੋਂ ਹੈਰੀ ਦੇਖਦਾ ਕਿ ਮਾਰੀਆ ਉਲੰਘਣ ਲੱਗ ਪਈ ਹੈ ਤਾਂ ਉਹ ਮਾਰੀਆ ਦੀ ਦੁਪਹਿਰ ਨੂੰ ਸੌਣ ਦੀ ਆਦਤ ਨੂੰ ਨਿੰਦਣ ਲੱਗ ਪਿਆ। "ਮੈਂ ਸਵੇਰੇ ਬਹੁਤ ਜਲਦੀ ਉੱਠਦੀ ਹਾਂ, ਫਿਰ ਡਿਊਟੀ 'ਤੇ ਜਾਂਦੀ ਹਾਂ। ਲੋਕਲ ਗੱਡੀਆਂ ਦੀ ਥਕਾਵਟ, ਘਰ ਆ ਕੇ ਕਿੰਨਾ ਹੀ ਕੰਮ ਕਰਨਾ ਹੁੰਦਾ ਹੈ। ਮੈਂ ਥੱਕ ਜਾਂਦੀ ਹਾਂ।" "ਚੰਗਾ ਫਿਰ ਮੈਂ ਚੱਲਦਾ ਹਾਂ," ਬੜੇ ਬੁਝੇ ਜਿਹੇ ਸੁਰ ਵਿੱਚ ਬੋਲਿਆ। ਮਾਰੀਆ ਨੇ ਹੋਰ ਬੈਠਣ ਲਈ ਰਸਮੀ ਤੌਰ 'ਤੇ ਵੀ ਨਹੀਂ ਕਿਹਾ। ਮਾਰੀਆ ਨੇ ਵੇਖਿਆ ਕਿ ਉਹ ਉੱਠਣ ਦਾ ਕੋਈ ਉਪਰਾਲਾ ਨਹੀਂ ਕਰ ਰਿਹਾ। ਉਹ ਜਾਣਦੀ ਹੈ ਕਿ ਉਹਦਾ ਜਾਣ ਲਈ ਮਨ ਨਹੀਂ ਕਰ ਰਿਹਾ। "ਬਾਹਰ ਬਾਰਿਸ਼ ਕੁਝ ਘਟ ਗਈ ਹੈ। ਭਿੱਜੋਗੇ ਨਹੀਂ, ਸ਼ਾਮ ਨੂੰ ਲੋਕਲ ਗੱਡੀਆਂ ਵਿੱਚ ਭੀੜ ਬਹੁਤ ਹੋ ਜਾਵੇਗੀ," ਮਾਰੀਆ ਨੇ ਕਿਹਾ। "ਆਫ਼ਿਸ ਫ਼ੋਨ ਕਰਨਾ ਹੈ," ਜਾਂਦੇ ਹੋਏ ਹੈਰੀ ਬੋਲਿਆ। ਮਾਰੀਆ ਨੇ ਸਿਰ ਹਿਲਾ ਦਿੱਤਾ ਸੀ। 3-4 ਦਿਨ ਬਾਅਦ ਫ਼ੋਨ ਆ ਗਿਆ ਸੀ। "ਮਾਰੀਆ, ਕੀ ਗੱਲ ਹੈ? ਸਹੀ ਹੈ? ਕੀ ਕਰ ਰਹੇ ਹੋ?" "ਤੁਹਾਡੇ ਨਾਲ ਗੱਲ।" "ਮੇਰਾ ਮਤਲਬ ਕੀ ਕਰ ਰਹੇ ਸੀ?" "ਸੌਂ ਰਹੀ ਸੀ," ਜਾਣ-ਬੁੱਝ ਕੇ ਮਾਰੀਆ ਬੋਲੀ। "ਓਹ, ਮੈਂ ਤੁਹਾਨੂੰ ਡਿਸਟਰਬ ਕੀਤਾ? ਬੀ ਸੌਰੀ। ਮੈਂ ਤਾਂ ਭੁੱਲ ਹੀ ਗਿਆ ਸੀ ਕਿ ਇਹ ਤੁਹਾਡਾ ਸੌਣ ਦਾ ਵਕਤ ਹੈ।" ਉਹੀ ਮੀਸਣਾ ਹਾਸਾ ਸੀ, ਉਹੀ ਪਾਸੇ। "ਦੱਸੋ ਕੀ ਗੱਲ ਹੈ? ਤੁਸਾਂ ਕਿਹਾ ਸੀ ਕਿ ਤੁਸੀਂ ਫ਼ੋਨ ਕਰੋਗੇ ਜੇ ਰੋਜ਼ ਤੁਹਾਡਾ ਫ਼ੋਨ ਉਡੀਕਦਾ ਹਾਂ।" "ਬੱਸ ਕੋਈ ਖ਼ਾਸ ਗੱਲ ਹੀ ਨਹੀਂ ਸੀ ਕਰਨ ਵਾਲੀ। ਨਾਲੇ ਰੁਝੇਵਾਂ ਵੀ ਬਹੁਤ ਸੀ।" "ਸਾਨੂੰ ਵੀ ਕੋਈ ਟਾਈਮ ਦਿਓ।" "ਕਾਹਦੇ ਲਈ?" "ਮਿਲਣ ਲਈ।"
ਦੋ-ਚਾਰ ਦਿਨ ਪਹਿਲਾਂ ਹੀ ਤਾਂ ਤੁਸੀਂ ਆਏ ਸੀ। ਮੈਂ ਤੁਹਾਡੇ ਨਾਲ ਇੱਕ ਖ਼ਾਸ ਗੱਲ ਕਰਨੀ ਚਾਹੁੰਦਾ ਹਾਂ। ਹੁਣੇ ਹੀ ਦੱਸ ਦਿਓ। ਅੰਦਰ ਹੀ ਅੰਦਰ ਮਾਰੀਆ ਛਿਥੀ ਪੈ ਰਹੀ ਸੀ। ਉਹ ਜਾਣਦੀ ਸੀ ਕਿ ਗੱਲ ਕੋਈ ਖ਼ਾਸ ਹੈ ਹੀ ਨਹੀਂ। ਫ਼ੋਨ 'ਤੇ ਨਹੀਂ ਹੋ ਸਕਦੀ। ਕਦੋਂ ਮਿਲੋਗੇ? ਮਾਰੀਆ ਜਾਣਦੀ ਹੈ ਕਿ ਕਦੋਂ ਮਿਲੋਗੇ ਦਾ ਮਤਲਬ ਹੁੰਦਾ ਹੈ ਕਿ ਹੁਣ ਉਹਦੇ ਘਰ ਕਦੋਂ ਆ ਸਕਦਾ ਹੈ। ਤੁਹਾਨੂੰ ਫਿਰ ਦੱਸਾਂਗੀ। ਚੰਗਾ, ਬਾਹਰ ਘੰਟੀ ਵੱਜ ਰਹੀ ਹੈ। ਅਤੇ ਉਹਨੇ ਫ਼ੋਨ ਰੱਖ ਦਿੱਤਾ। ਇਹੀ ਜਾਂ ਇਹਨਾਂ ਨਾਲ ਮਿਲਦੇ-ਜੁਲਦੇ ਵਾਕ ਫ਼ੋਨ 'ਤੇ ਹੈਰੀ ਕਿੰਨੀ ਵਾਰ ਕਹਿ ਚੁੱਕਾ ਹੈ। ਮਾਰੀਆ ਨੂੰ ਸਮਝ ਨਹੀਂ ਆਉਂਦੀ ਕਿ ਉਹ ਹੱਸੇ ਜਾਂ ਗੁੱਸਾ ਕਰੇ। ਕਈ ਵਾਰ ਉਹ ਧਮਕੀ ਦਿੰਦਾ ਹੈ ਕਿ ਉਹ ਹੁਣ ਕਦੇ ਨਹੀਂ ਆਵੇਗਾ। ਸਹੀ ਹੈ, ਨਾ ਆਉਣਾ। ਇੱਕ ਵਾਕ ਕਈ ਵਾਰ ਉਹਦੇ ਹੋਠਾਂ ਤੱਕ ਆ ਕੇ ਵਾਪਸ ਚਲਾ ਜਾਂਦਾ ਹੈ। ਮਾਰੀਆ ਦਾ ਪਤੀ ਐਸ਼ਲੇ ਬਹੁਤ ਮਿਲਣਸਾਰ ਸੀ। ਉਹਨਾਂ ਦੇ ਘਰ ਅਕਸਰ ਹੀ ਦੋਸਤ ਆ ਧਰਨਾ ਦਿੰਦੇ। ਮਾਰੀਆ ਚਾਹ-ਕੌਫ਼ੀ ਬਣਾ ਲਿਆਂਦੀ। ਕਈ ਵਾਰ ਐਸ਼ਲੇ ਖਾਣਾ ਬਣਾਉਣ ਲਈ ਵੀ ਕਹਿ ਦਿੰਦਾ। ਬਾਕੀ ਦੋਸਤ ਤਾਂ ਚਲੇ ਜਾਂਦੇ, ਪਰ ਹੈਰੀ ਤੇ ਜੈਕੀ ਦੇਰ ਰਾਤ ਤੱਕ ਬੈਠੇ ਗੱਪ-ਸ਼ੱਪ ਕਰਦੇ ਰਹਿੰਦੇ। ਉਹਨਾਂ ਦੋਹਾਂ ਦੇ ਘਰ ਵੀ ਨੇੜੇ ਹੀ ਸਨ। ਉਹਨਾਂ ਨਾਲ ਐਸ਼ਲੇ ਤੇ ਮਾਰੀਆ ਦੀ ਪਰਿਵਾਰਕ ਸਾਂਝ ਸੀ। ਛੁੱਟੀ ਵਾਲੇ ਦਿਨ ਕਈ ਵਾਰ ਉਹ ਆਪਣੀਆਂ ਪਤਨੀਆਂ ਅਤੇ ਬੱਚਿਆਂ ਨੂੰ ਵੀ ਨਾਲ ਲੈ ਆਉਂਦੇ ਸਨ ਜਾਂ ਫਿਰ ਮਾਰੀਆ ਤੇ ਐਸ਼ਲੇ ਉਹਨਾਂ ਦੇ ਘਰ ਚਲੇ ਜਾਂਦੇ। ਕਦੀ-ਕਦਾਈਂ ਤਿੰਨੋਂ ਪਰਿਵਾਰ ਜੂਹ ਬੀਚ ਜਾਂ ਨੈਸ਼ਨਲ ਪਾਰਕ ਜਾਣ ਦਾ ਪ੍ਰੋਗਰਾਮ ਵੀ ਰੱਖ ਲੈਂਦੇ। ਇਹ ਦੋਸਤ ਅਕਸਰ ਹੀ ਮਾਰੀਆ ਦੇ ਇੱਕ ਕਮਰੇ ਦੇ ਫਲੈਟ ਵਿੱਚ ਇਕੱਠੇ ਹੁੰਦੇ ਤੇ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਢੂੰਡਦੇ ਰਹਿੰਦੇ। ਬੰਬਈ ਦੀ ਵਧਦੀ ਜਨਸੰਖਿਆ, ਲੋਕਲ ਗੱਡੀਆਂ ਦੀ ਭੀੜ, ਬੰਬਈ ਦੀ ਗੈਂਗਵਾਰ, ਦੇਸ਼ ਦੀ ਭ੍ਰਿਸ਼ਟ ਰਾਜਨੀਤੀ, ਵਧਦੀ ਮਹਿੰਗਾਈ। ਮਾਰੀਆ ਸਭ ਦੀਆਂ ਗੱਲਾਂ ਸੁਣਦੀ ਰਹਿੰਦੀ, ਥੱਕ ਜਾਂਦੀ। ਵਿੱਚੋ-ਵਿੱਚ ਉਗਲਾ ਜਾਂਦੀ, ਪਰ ਜਦੋਂ ਤੱਕ ਸਭ ਚਲੇ ਨਾ ਜਾਣ, ਉਹ ਸੌਂ ਨਾ ਸਕਦੀ। ਜੈਕੀ ਥੋੜ੍ਹੀ ਦੇਰ ਬਾਅਦ ਹੈਰੀ ਨੂੰ ਚੱਲਣ ਲਈ ਕਹਿੰਦਾ ਰਹਿੰਦਾ, ਪਰ ਹੈਰੀ ਨਿੱਠ ਕੇ ਬੈਠਾ ਰਹਿੰਦਾ, ਜਿਵੇਂ ਘਰੋਂ ਕੱਢਿਆ ਹੋਵੇ। ਕਈ ਵਾਰ ਮਾਰੀਆ ਨੂੰ ਗੁੱਸਾ ਆ ਜਾਂਦਾ। ਸਭ ਦੋਸਤਾਂ ਦੇ ਚਲੇ ਜਾਣ ਬਾਅਦ ਉਹ ਐਸ਼ਲੇ 'ਤੇ ਬਰਸ ਪੈਂਦੀ। ਤੁਹਾਡੇ ਦੋਸਤ ਵੀ ਅਜੀਬ ਨੇ। ਉਹਨਾਂ ਨੂੰ ਤਾਂ ਆਪਣੀਆਂ ਪਤਨੀਆਂ ਦੀ ਕੋਈ ਪਰਵਾਹ ਨਹੀਂ, ਪਰ ਮੇਰੇ 'ਤੇ ਰਹਿਮ ਕਰੋ। ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਤਾਂ ਮੈਂ ਹੀ ਡਿਊਟੀ 'ਤੇ ਜਾਣਾ ਹੁੰਦਾ। ਨੀਂਦ ਵੀ ਪੂਰੀ ਨਹੀਂ ਹੋਵੇਗੀ, ਨਾ ਜਾਵਾਂਗੀ ਕਿਵੇਂ? ਐਸ਼ਲੇ ਮਾਰੀਆ ਨੂੰ ਬਾਹਾਂ ਵਿੱਚ ਲੈ ਕੇ ਅੱਗੋਂ ਇੰਜ ਨਾ ਕਰਨ ਦਾ ਵਾਅਦਾ ਕਰਦਾ ਤੇ ਘਰ ਵਿੱਚ ਸ਼ਾਂਤੀ ਹੋ ਜਾਂਦੀ। ਪਰ ਅਗਲੇ ਹਫ਼ਤੇ ਫੇਰ ਉਹਦੇ ਦੋਸਤ ਆ ਧਮਕਦੇ, ਯਾਰ, ਐਸ਼ਲੇ ਤੇ ਬੜਾ ਖੁਸ਼ਕਿਸਮਤ ਹੈ। ਤੈਨੂੰ ਮਾਰੀਆ ਵਰਗੀ ਪਤਨੀ ਮਿਲੀ। ਸੋਹਣੀ ਵੀ, ਹੱਸਮੁੱਖ ਵੀ ਤੇ ਪੜ੍ਹੀ-ਲਿਖੀ ਵੀ। ਜੈਕੀ ਅੱਖਾਂ ਵਿੱਚ ਮਸਖ਼ਰੀ ਭਰ ਕੇ ਕਹਿੰਦਾ। ਮਾਰੀਆ ਆਪਣੀ ਪ੍ਰਸ਼ੰਸਾ ਸੁਣ ਕੇ ਖਿਝ ਜਾਂਦੀ। ਬੱਸ ਕਰ ਜੈਕੀ, ਔਰਤਾਂ ਦੀ ਜ਼ਿਆਦਾ ਪ੍ਰਸ਼ੰਸਾ ਕਰੋ ਤਾਂ ਸਿਰ 'ਤੇ ਚੜ੍ਹ ਜਾਂਦੀਆਂ ਨੇ। ਐਸ਼ਲੇ ਹੱਸਦਾ ਹੋਇਆ ਕਹਿੰਦਾ। ਐਸ਼ਲੇ, ਤੇਰੀ ਔਰਤ ਬਾਰੇ ਵਿਚਾਰ ਬੜੇ ਦਕਿਆਨੂਸੀ ਨੇ। ਮਾਰੀਆ ਹੈਰਾਨ ਹੋ ਕੇ ਬੋਲਦੀ, ਤੂੰ ਤਾਂ ਝੱਲੀ ਏਂ, ਮਾਰੀਆ। ਮੈਂ ਨਹੀਂ ਚਾਹੁੰਦਾ ਕਿ ਇਹ ਮੇਰੀ ਇਕਲੌਤੀ ਬੀਵੀ ਨੂੰ ਨਜ਼ਰ ਲਗਾਣ। ਓਏ, ਸਾਡੀਆਂ ਕਿਹੜੀਆਂ ਚਾਰ-ਚਾਰ ਨੇ? ਸਭ ਖਿੜ-ਖਿੜ ਹੱਸਣ ਲੱਗਦੇ।
ਉਂਜ ਜੈਕੀ, ਤੂੰ ਦਿਨ-ਬ-ਦਿਨ ਮੋਟਾ ਹੁੰਦਾ ਜਾ ਰਿਹੈਂ। ਉਂਜ ਵੀ ਹਾਰਟ ਲਈ ਸਹੀ ਨਹੀਂ। ਮੈਂ ਤਾਂ ਹਕੀਕਤ ਬਿਆਨ ਕਰ ਰਿਹਾਂ। ਪਰ ਮੇਰਾ ਘਰ ਵਾਲਾ ਤਾਂ ਤੇਰੀ ਬੀਵੀ ਦੀ ਪ੍ਰਸ਼ੰਸਾ ਕਰਦਾ ਨਹੀਂ ਥੱਕਦਾ।" ਮਾਰੀਆ ਕੋਲੋਂ ਚੁਟਕੀ ਲੈਂਦੀ। ਇਹਨਾਂ ਤਿੰਨਾਂ ਦੋਸਤਾਂ ਵਿੱਚੋਂ ਜੈਕੀ ਹੀ ਬੜਬੋਲਾ ਸੀ। ਬਹੁਤ ਉੱਚਾ ਬੋਲਦਾ ਤੇ ਹੱਸਦਾ ਵੀ ਖੂਬ। ਹੈਰੀ ਬਹੁਤ ਘੱਟ ਬੋਲਦਾ, ਜੇ ਬੋਲਦਾ ਵੀ ਤਾਂ ਬੜੀ ਧੀਮੀ ਆਵਾਜ਼ ਵਿੱਚ। ਕਦੀ-ਕਦਾਈਂ ਇੰਜ ਹੀ ਹੁੰਦਾ ਕਿ ਐਸ਼ਲੇ ਰਾਤੀਂ ਲੇਟ ਆਉਂਦਾ। ਉਹਦੀ ਉਡੀਕ ਵਿੱਚ ਦੇਰ ਰਾਤ ਤੱਕ ਇਹਦੇ ਇਕੱਲੇ ਬੈਠੇ ਰਹਿਣਾ ਮਾਰੀਆ ਨੂੰ ਹੋਰ ਵੀ ਔਖਾ ਲੱਗਦਾ। ਉਹ ਐਸ਼ਲੇ ਨੂੰ ਖਿਝ ਕੇ ਪੈਂਦੀ, "ਤੁਹਾਨੂੰ ਮੇਰਾ ਕੋਈ ਵੀ ਖ਼ਿਆਲ ਹੈ? ਸਾਰਾ ਦਿਨ ਕੰਮ ਦੀ ਥਕਾਵਟ, ਰਾਤੀਂ ਵਕਤ ਸਿਰ ਸੌਣਾ ਵੀ ਨਸੀਬ ਨਹੀਂ। ਤੁਹਾਡੇ ਦੋਸਤਾਂ ਦੀਆਂ ਬੀਵੀਆਂ ਵੀ ਖੂਬ ਖਿਝਦੀਆਂ ਹੋਣਗੀਆਂ। ਤੇਰੇ ਵਰਗਾ ਵੱਡਾ ਜਿਗਰਾ ਸਭ ਔਰਤਾਂ ਦਾ ਨਹੀਂ ਹੁੰਦਾ।" ਐਸ਼ਲੇ ਇਹ ਕਹਿ ਕੇ ਉਹਨੂੰ ਬਾਹਾਂ ਵਿੱਚ ਭਰ ਲੈਂਦਾ ਤੇ ਮਾਰੀਆ ਸ਼ਾਂਤ ਹੋ ਜਾਂਦੀ। ਛੁੱਟੀ ਵਾਲੇ ਦਿਨ ਅਕਸਰ ਹੀ ਉਹ ਦੋਵੇਂ ਸਮੁੰਦਰ ਕੰਢੇ ਚਲੇ ਜਾਂਦੇ। ਐਸ਼ਲੇ ਨੂੰ ਸੀ ਬੀਚ 'ਤੇ ਘੁੰਮਣਾ ਬਹੁਤ ਚੰਗਾ ਲੱਗਦਾ ਸੀ। ਅੱਜ-ਕੱਲ੍ਹ ਐਸ਼ਲੇ ਸਮੁੰਦਰ ਦੇ ਪਾਣੀ ਦੇ ਪ੍ਰਦੂਸ਼ਣ ਤੇ ਸੀ ਬੀਚ 'ਤੇ ਫੈਲੀ ਗੰਦਗੀ ਤੋਂ ਬਹੁਤ ਨਿਰਾਸ਼ ਹੋ ਗਿਆ ਸੀ। ਉਹ ਹਿੰਦੁਸਤਾਨੀਆਂ ਦੀ ਗੰਦ ਤੇ ਖਿਲਾਰਾ ਪਾਉਣ ਦੀ ਆਦਤ ਤੋਂ ਪਰੇਸ਼ਾਨ ਰਹਿੰਦਾ। ਇਤਿਹਾਸ ਵਿੱਚ ਹਜ਼ਾਰਾਂ ਸਾਲ ਪਹਿਲਾਂ ਹੀ ਸਿੰਧੂ ਘਾਟੀ ਦੀ ਸੱਭਿਅਤਾ ਦੀ ਸਾਫ਼-ਸਫ਼ਾਈ ਬਾਰੇ ਪੜ੍ਹ ਕੇ ਹੈਰਾਨੀ ਹੁੰਦੀ ਹੈ। ਕੀ ਇਹ ਸਭ ਸੱਚ ਹੋਵੇਗਾ? ਫਿਰ ਅੱਜ ਤਾਂ ਸਾਇੰਸ ਦਾ ਯੁੱਗ ਹੈ। ਪੜ੍ਹਾਈ-ਲਿਖਾਈ ਕਰਕੇ ਵੀ ਅਸੀਂ ਕੀ ਸਿੱਖਦੇ ਹਾਂ? ਕੁਦਰਤ ਨਾਲ ਖਿਲਵਾੜ ਹੋ ਰਿਹਾ ਹੈ। ਇੱਕ ਤਾਂ ਇਹ ਪਲਾਸਟਿਕ ਕਲਚਰ ਨੇ ਸਭ ਜਗ੍ਹਾ ਪ੍ਰਦੂਸ਼ਣ ਫੈਲਾ ਦਿੱਤਾ ਹੈ। ਮਾਰੀਆ ਐਸ਼ਲੇ ਦੀਆਂ ਗੱਲਾਂ ਚੁੱਪਚਾਪ ਸੁਣਦੀ ਰਹਿੰਦੀ। ਐਸ਼ਲੇ ਸਮੁੰਦਰ ਦੀਆਂ ਲਹਿਰਾਂ ਦੀ ਉਥਲ-ਪੁਥਲ ਵੇਖ ਦੂਰ ਕਿਤੇ ਖ਼ਿਆਲਾਂ ਵਿੱਚ ਡੁੱਬ ਜਾਂਦਾ। "ਕੀ ਸੋਚ ਰਹੇ ਹੋ?" ਮਾਰੀਆ ਐਸ਼ਲੇ ਦੇ ਮੋਢੇ 'ਤੇ ਹੱਥ ਰੱਖ ਕੇ ਪੁੱਛਦੀ। "ਸਮੁੰਦਰ ਦੀ ਗਹਿਰਾਈ ਵਿੱਚ ਕਿੰਨਾ ਕੁਝ ਛਿਪਿਆ ਹੋਇਆ ਹੈ। ਇਨਸਾਨ ਦਾ ਮਨ ਵੀ ਇੰਜ ਹੀ ਗਹਿਰਾ ਹੈ। ਸਮੁੰਦਰ ਵਾਂਗ ਮਨ ਦੀ ਅਥਾਹ ਵੀ ਨਹੀਂ ਪਾ ਸਕਦੇ। ਲੱਗਦਾ ਹੈ ਅੱਜ-ਕੱਲ੍ਹ ਕਿਸੇ ਦੇ ਮਨ ਦੀਆਂ ਗਹਿਰਾਈਆਂ ਵਿੱਚ ਉਤਰ ਕੇ ਡੁਬਕੀਆਂ ਲਗਾ ਰਹੇ ਹੋ। ਕੌਣ ਹੈ ਉਹ ਖੁਸ਼ਨਸੀਬ?" ਮਾਰੀਆ ਐਸ਼ਲੇ ਦੀ ਬਾਂਹ ਝੰਜੋੜ ਕੇ ਪੁੱਛਦੀ। "ਉਂਜ ਹੀ ਸੈਮੂ ਬਾਰੇ ਸੋਚ ਰਿਹਾ ਸਾਂ। ਮਾਂ-ਬਾਪ ਤੋਂ ਬਾਅਦ ਕਿੰਨੇ ਯਤਨਾਂ ਨਾਲ ਉਹਨੂੰ ਵੱਡਾ ਕੀਤਾ। ਮਾਂ-ਬਾਪ ਦੋਹਾਂ ਦਾ ਪਿਆਰ ਦਿੱਤਾ। ਆਪਣੇ ਪੇਟ ਕਟਾ ਕੇ ਉਹਨਾਂ ਪੜ੍ਹਾਇਆ-ਲਿਖਾਇਆ ਤੇ ਅੱਜ ਉਹ ਇੰਗਲੈਂਡ ਬੈਠਾ ਦੋ ਲਾਈਨਾਂ ਦਾ ਇੱਕ ਖ਼ਤ ਨਹੀਂ ਪਾ ਸਕਦਾ। ਕਦੀ ਫ਼ੋਨ ਨਹੀਂ ਕਰ ਸਕਦਾ। ਇਹਨਾਂ ਦਿਨਾਂ ਵਿੱਚ ਮੈਂ ਉਹਨੂੰ ਚਾਰ ਖ਼ਤ ਪਾ ਚੁੱਕਾ ਹਾਂ, ਕੋਈ ਹੁੰਗਾਰਾ ਹੀ ਨਹੀਂ। ਪਹਿਲਾਂ ਤਾਂ ਇੰਜ ਨਹੀਂ ਸੀ ਕਰਦਾ। ਕਦੀ ਖ਼ਤ, ਕਦੀ ਫ਼ੋਨ। ਪਿਛਲੀ ਵਾਰ ਆਇਆ ਸੀ ਤਾਂ ਕਹਿੰਦਾ ਸੀ ਕਿ ਉਹ ਆਰਥਿਕ ਤੌਰ 'ਤੇ ਬਹੁਤ ਚੰਗਾ ਸੈੱਟ ਹੋ ਗਿਆ ਤੇ ਉਹ ਕੁਝ ਪੈਸੇ ਭੇਜੇਗਾ ਤਾਂ ਜੋ ਅਸੀਂ ਦੋ ਕਮਰੇ ਦਾ ਫਲੈਟ ਖ਼ਰੀਦ ਸਕੀਏ। ਪਰ।" ਐਸ਼ਲੇ ਠੰਡੀ ਆਹ ਭਰ ਕੇ ਚੁੱਪ ਕਰ ਗਿਆ। "ਹੋ ਸਕਦਾ ਹੈ ਕਿ ਉਹ ਆਪ ਹੀ ਕਿਸੇ ਪਰੇਸ਼ਾਨੀ ਵਿੱਚ ਹੋਵੇ," ਮਾਰੀਆ ਬੋਲੀ। "ਜ਼ਿੰਦਗੀ ਵਿੱਚ ਇੱਕ ਵਾਰ ਸਮੁੰਦਰੀ ਜਹਾਜ਼ 'ਤੇ ਯਾਤਰਾ ਜ਼ਰੂਰ ਕਰਨੀ ਹੈ।" ਐਸ਼ਲੇ ਨੇ ਗੱਲ ਦਾ ਰੁਖ਼ ਬਦਲ ਦਿੱਤਾ ਸੀ। "ਐਲੀਫੈਂਟਾ ਕੇਵਜ਼ ਤੱਕ?" ਖਿੜ-ਖਿੜ ਕੇ ਹੱਸਦੀ ਹੋਈ ਮਾਰੀਆ ਬੋਲੀ।
ਜੀਅ ਕਰਦਾ ਹੈ ਕਿ ਸੋਮੂ ਕੋਲ ਇੰਗਲੈਂਡ ਚਲੀ ਜਾਵਾਂ। ਪਰ ਉਹਨੇ ਤਾਂ ਤੁਹਾਨੂੰ ਕਦੇ ਬੁਲਾਇਆ ਨਹੀਂ। ਤਾਂ ਕੀ ਹੋਇਆ? ਹੈ ਤਾਂ ਆਪਣਾ ਹੀ ਭਰਾ। ਚਲਾ ਗਿਆ ਤਾਂ ਘਰੋਂ ਤਾਂ ਨਹੀਂ ਕੱਢੇਗਾ। ਉੱਥੇ ਮੇਰੇ ਕੁਝ ਦੋਸਤ ਵੀ ਰਹਿੰਦੇ ਨੇ। ਕੁਝ ਦਿਨ ਉੱਥੇ ਰਹਿ ਕੇ ਮੈਂ ਸਾਰਾ ਯੂਰਪ ਘੁੰਮਾਂਗਾ, ਟਰੇਨ ਰਾਹੀਂ। ਇੱਕ ਵਾਰ ਅਖ਼ਬਾਰਾਂ ਵਿੱਚ ਟਰੇਨ ਬਾਰੇ ਲੇਖ ਪੜ੍ਹਿਆ ਸੀ ਤੇ ਉਹ ਮੈਂ ਕੱਟ ਕੇ ਰੱਖ ਲਿਆ ਹੈ। ਇਹ ਤਾਂ ਸਭ ਸਹੀ ਹੈ, ਪਰ ਪੈਸੇ ਦਾ ਪ੍ਰਬੰਧ ਕਿੱਥੋਂ ਕਰੋਗੇ? ਮਾਰੀਆ ਹੈਰਾਨੀ ਨਾਲ ਬੋਲੀ। ਬੱਸ ਇੱਥੇ ਹੀ ਤਾਂ ਮਾਰ ਖਾ ਜਾਂਦੇ ਹਾਂ ਅਸੀਂ। ਪਰ ਕਰਾਂਗਾ ਕੁਝ ਨਾ ਕੁਝ। ਕੁਝ ਪੈਸੇ ਜਮ੍ਹਾਂ ਕਰਾਂਗਾ ਤੇ ਕੁਝ ਪ੍ਰਾਵੀਡੈਂਟ ਫੰਡ ਤੋਂ ਉਧਾਰ ਚੁੱਕ ਲਵਾਂਗਾ। ਅਤੇ ਇੱਥੇ ਮੈਨੂੰ ਇਕੱਲਿਆਂ ਛੱਡ ਜਾਓਗੇ? ਮਾਰੀਆ ਸਹਿਮ ਕੇ ਬੋਲੀ। ਮਾਰੀਆ ਡੀਅਰ, ਤੇਰੇ ਬਿਨਾਂ ਤਾਂ ਮੈਂ ਕਿਧਰੇ ਜਾਣ ਦਾ ਤਸੱਵੁਰ ਵੀ ਨਹੀਂ ਕਰ ਸਕਦਾ। ਤੇਰੇ ਬਿਨਾਂ ਤਾਂ ਮੈਂ ਅਧੂਰਾ ਹਾਂ। ਮਾਰੀਆ ਗਦਗਦ ਹੋ ਗਈ। ਤੁਹਾਡੇ ਸੁਫ਼ਨੇ ਬਹੁਤ ਵੱਡੇ ਨੇ। ਸੁਫ਼ਨਿਆਂ 'ਤੇ ਕਿਹੜਾ ਟੈਕਸ ਲੱਗਦੇ ਨੇ? ਉਹ ਹੱਸਣ ਲੱਗ ਪਿਆ। ਇਹਨਾਂ ਸੁਪਨਿਆਂ ਵਿੱਚ ਥੋੜ੍ਹੀ ਕਾਟ-ਛਾਂਟ ਕਰ ਲਵੋ। ਉਹ ਕਿਵੇਂ? ਕੁਝ ਪੈਸੇ ਜਮ੍ਹਾਂ ਕਰਕੇ ਸਾਰਾ ਉੱਤਰੀ ਭਾਰਤ ਘੁੰਮ ਆਈਏ ਤੇ ਫੇਰ ਕੁਝ ਸਾਲਾਂ ਬਾਅਦ ਕੰਨਿਆ ਕੁਮਾਰੀ ਤੱਕ। ਕੀ ਖ਼ਿਆਲ ਹੈ? ਖ਼ਿਆਲ ਤਾਂ ਨੇਕ ਨੇ, ਪਰ ਇਹ ਸਾਰੇ ਸੁਫ਼ਨੇ ਸਮੁੰਦਰ ਦੀਆਂ ਗਹਿਰਾਈਆਂ ਵਿੱਚ ਹੀ ਕਿਤੇ ਗੁਆਚ ਗਏ ਸਨ। ਐਸ਼ਲੇ ਅਚਾਨਕ ਇੱਕ ਦਿਨ ਸ਼ਾਮ ਦਫ਼ਤਰੋਂ ਆਉਂਦੇ ਹੋਏ ਲੋਕਲ ਗੱਡੀ ਦੇ ਇੱਕ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ। ਮਾਰੀਆ ਤਾਂ ਜਿਵੇਂ ਪਾਗਲ ਹੀ ਹੋ ਗਈ ਸੀ। ਉਹਦਾ ਦਿਲ ਕਰਦਾ ਸੀ ਕਿ ਉਹ ਵੀ ਚੱਲਦੀ ਲੋਕਲ ਗੱਡੀ ਤੋਂ ਛਲਾਂਗ ਲਗਾ ਦੇਵੇ ਜਾਂ ਸਮੁੰਦਰ ਵਿੱਚ ਜਾ ਡੁੱਬੇ, ਪਰ ਉਹ ਇਹੋ ਜਿਹਾ ਕੁਝ ਵੀ ਨਾ ਕਰ ਸਕੀ। ਬੈਂਗਲੌਰ ਤੋਂ ਉਹਦੀ ਭੈਣ ਤੇ ਭਰਾ ਆ ਗਏ ਸਨ। ਸੋਮੂ ਵੀ ਇੰਗਲੈਂਡ ਤੋਂ ਪਹੁੰਚ ਗਿਆ ਸੀ, ਪਰ ਆਪਣੇ ਪਰਿਵਾਰ ਨੂੰ ਛੱਡ ਕੇ ਕੋਈ ਕਿੰਨੇ ਦਿਨ ਮਾਰੀਆ ਕੋਲ ਰਹਿ ਸਕਦਾ ਸੀ? ਆਖਿਰ ਉਹ ਇਕੱਲੀ ਦੀ ਇਕੱਲੀ ਰਹਿ ਗਈ। ਆਪਣੀਆਂ ਸਭ ਸਮੱਸਿਆਵਾਂ ਨਾਲ ਜੂਝਣ ਲੱਗੀ। ਨਾ ਉਹਦਾ ਕੰਮ 'ਤੇ ਦਿਲ ਲੱਗਦਾ, ਨਾ ਘਰ ਵਿੱਚ। ਕਿਧਰੇ ਵੀ ਆਉਣਾ-ਜਾਣਾ ਉਹਨੇ ਬੰਦ ਕਰ ਦਿੱਤਾ ਸੀ। ਰਾਤ ਨੂੰ ਨੀਂਦ ਖੁੱਲ੍ਹ ਜਾਂਦੀ ਤਾਂ ਉਹ ਬਾਲਕਨੀ ਵਿੱਚ ਪਈ ਕੁਰਸੀ 'ਤੇ ਬੈਠ ਸਾਹਮਣੇ ਲੱਗੇ ਉੱਚੇ ਦਰੱਖਤਾਂ ਤੱਕ ਤੱਕਦੀ ਰਹਿੰਦੀ। ਖਾਣਾ ਖਾਣ ਲੱਗਿਆਂ ਉਹਦੇ ਜਬਾੜੇ ਦੁਖਦੇ, ਬੋਲਣ ਲਈ ਉਹਨੂੰ ਮਿਹਨਤ ਕਰਨੀ ਪੈਂਦੀ। ਅੱਖਾਂ ਅੰਦਰ ਧਸ ਗਈਆਂ। ਮਾਰੀਆ ਦੀ ਭੈਣ ਉਹਨੂੰ ਬਾਰ-ਬਾਰ ਫੋਨ ਕਰਦੀ, ਕੁਝ ਦਿਨ ਸਾਡੇ ਕੋਲ ਆ ਜਾ, ਮਨ ਬਦਲ ਜਾਵੇਗਾ। ਭਰਾ ਦੇ ਖ਼ਤ ਆਉਂਦੇ, ਤੂੰ ਉੱਥੇ ਇਕੱਲੀ ਕੀ ਕਰੇਂਗੀ, ਸਾਡੇ ਕੋਲ ਆ ਜਾ, ਇੱਥੇ ਨੌਕਰੀ ਮਿਲ ਜਾਵੇਗੀ। ਉਹ ਕਈ ਵਾਰ ਸੋਚਦੀ ਕਿ ਇਹ ਫਲੈਟ ਵੇਚ ਕੇ ਭਰਾ ਕੋਲ ਹੀ ਚਲੀ ਜਾਵੇ, ਪਰ ਹਿੰਮਤ ਨਾ ਜੁਟਾ ਸਕਦੀ। ਇੱਕ ਮਹੀਨੇ ਦੀ ਛੁੱਟੀ ਲੈ ਕੇ ਉਹ ਭੈਣ-ਭਰਾ ਕੋਲ ਰਹੀ, ਪਰ ਮਨ ਟਿਕਿਆ ਨਹੀਂ। ਫੇਰ ਬੰਬਈ ਆ ਗਈ। ਜੈਕੀ ਕਦੀ ਭੁੱਲ-ਭੁਲੇਖੇ ਉਹਦੇ ਘਰ ਆ ਜਾਂਦਾ। ਮਾਰੀਆ ਐਸ਼ਲੇ ਦੀਆਂ ਗੱਲਾਂ ਕਰਕੇ ਰੋਣ ਲੱਗ ਜਾਂਦੀ। ਜੈਕੀ ਉਹਨੂੰ ਲੰਮੇ-ਚੌੜੇ ਲੈਕਚਰ ਦੇਣ ਲੱਗ ਜਾਂਦਾ।
ਕਿਸੇ ਦੇ ਨਾਲ ਮਰਿਆ ਤਾਂ ਨਹੀਂ ਜਾ ਸਕਦਾ। ਖੁਸ਼ ਰਹਿਣਾ ਸਿੱਖੋ, ਬਾਹਰ ਨਿਕਲੋ। ਮੈਂ ਤਾਂ ਹਮੇਸ਼ਾ ਤੁਹਾਡਾ ਪ੍ਰਸ਼ੰਸਕ ਰਿਹਾ ਹਾਂ। ਕਦੀ ਮਦਦ ਦੀ ਲੋੜ ਹੋਵੇ ਤਾਂ ਬੱਸ ਆਫ਼ਿਸ ਫੋਨ ਕਰ ਦੇਣਾ।" ਪਰ ਮਾਰੀਆ ਜਦੋਂ ਕਦੀ ਜੈਕੀ ਨੂੰ ਕਿਸੇ ਕੰਮ ਲਈ ਫੋਨ ਕਰਦੀ ਤਾਂ ਉਹ ਟਲ ਜਾਂਦਾ। ਇਸ ਦੇ ਉਲਟ ਉਹ ਹੈਰੀ ਨੂੰ ਜਦੋਂ ਵੀ ਫੋਨ ਕਰਦੀ, ਉਹ ਆ ਜਾਂਦਾ। ਐਸ਼ਲੇ ਦੇ ਆਫ਼ਿਸ ਦੇ ਚੱਕਰਾਂ ਵਿੱਚ ਉਹ ਕਈ ਵਾਰ ਉਹਦੇ ਨਾਲ ਗਿਆ। ਹਮੇਸ਼ਾ ਦੀ ਤਰ੍ਹਾਂ ਉਹ ਘੱਟ ਬੋਲਦਾ। ਇੱਕ ਦਿਨ ਹੈਰੀ ਬੋਲਿਆ, "ਮਾਰੀਆ, ਤੁਸੀਂ ਫੋਨ ਮੇਰੇ ਦਫ਼ਤਰ ਹੀ ਕਰਿਆ ਕਰੋ, ਘਰ ਨਹੀਂ।" "ਕਿਉਂ? ਘਰ ਵਿੱਚ ਕਲੇਸ਼ ਕਾਹਦੇ ਲਈ ਪਾਉਣਾ ਹੈ? ਔਰਤਾਂ ਤਾਂ ਸ਼ੱਕੀ ਸੁਭਾਅ ਦੀਆਂ ਹੁੰਦੀਆਂ ਨੇ।" "ਫੇਰ ਤੁਹਾਨੂੰ ਨਹੀਂ ਆਉਣਾ ਚਾਹੀਦਾ ਸਾਡੇ ਘਰ," ਮਾਰੀਆ ਬੜੇ ਸਖ਼ਤ ਲਹਿਜੇ ਵਿੱਚ ਬੋਲੀ। ਉਹ ਸਾਰੀ ਰਾਤ ਮਾਰੀਆ ਸੌਂ ਨਹੀਂ ਸਕੀ। ਹੱਦ ਹੋ ਗਈ, ਕਿੱਟੀ ਮੇਰੇ 'ਤੇ ਸ਼ੱਕ ਕਰਦੀ ਹੈ। ਅੱਜ ਮੇਰਾ ਘਰ ਵਾਲਾ ਨਹੀਂ ਰਿਹਾ ਤਾਂ ਕਿੱਟੀ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਕਿੱਟੀ ਸਾਡੇ ਘਰ ਆ ਕੇ ਮੇਰੇ ਦੁੱਖ ਸੁੱਖ ਸਾਂਝੇ ਕਰਦੀ ਸੀ। ਮੈਨੂੰ ਆਪਣੀ ਭੈਣ ਕਹਿੰਦੀ ਸੀ। ਮੈਂ ਤਾਂ ਕਲਪਨਾ ਵਿੱਚ ਵੀ ਇਹੋ ਜਿਹੀ ਘਟੀਆ ਗੱਲ ਸੋਚ ਨਹੀਂ ਸਕਦੀ। ਜਦੋਂ ਕਿੱਟੀ ਦਾ ਛੋਟਾ ਬੇਟਾ ਹੋਇਆ ਸੀ ਤਾਂ ਉਹ ਕਿੰਨੀ ਬਿਮਾਰ ਹੋ ਗਈ ਸੀ। ਅਸਾਂ ਉਹਦੀ ਕਿੰਨੀ ਸੇਵਾ ਕੀਤੀ ਸੀ। ਉਹਦਾ ਸਿਲਾ ਮੈਨੂੰ ਇਹ ਦੇ ਰਹੀ ਹੈ। ਸਾਰੀ ਰਾਤ ਮਾਰੀਆ ਕਲਪਦੀ ਰਹੀ। ਐਸ਼ਲੇ ਦੇ ਸਾਹਮਣੇ ਹੈਰੀ ਕੀ ਚੀਜ਼ ਹੈ? ਮਾਰੀਆ ਦਾ ਦਿਲ ਕੀਤਾ ਕਿ ਉਹ ਹੈਰੀ ਦੇ ਘਰ ਜਾਵੇ ਤੇ ਕਿੱਟੀ ਨੂੰ ਜਲੀ-ਭੁੰਨੀ ਸੁਣਾ ਕੇ ਆਵੇ। ਖੂਬ ਬੁਰਾ-ਭਲਾ ਕਹੇ ਤੇ ਉਹਦੇ ਪਰਿਵਾਰ ਨਾਲੋਂ ਹਮੇਸ਼ਾ ਲਈ ਸੰਬੰਧ ਤੋੜ ਦੇਵੇ। ਸਵੇਰੇ ਉਹ ਡਿਊਟੀ 'ਤੇ ਨਹੀਂ ਜਾ ਸਕੀ। ਐਸ਼ਲੇ ਦੀ ਫੋਟੋ ਸਾਹਮਣੇ ਬੈਠੀ ਕਿੰਨੀ ਦੇਰ ਉਹਦੇ ਨਾਲ ਗੱਲਾਂ ਕਰਦੀ ਰਹੀ। "ਤੂੰ ਮੈਨੂੰ ਇਕੱਲਾ ਕਿਉਂ ਛੱਡ ਗਿਆ ਹੈਂ? ਵੇਖ, ਤੇਰੇ ਬਿਨਾਂ ਮੈਨੂੰ ਕਿੰਨਾ ਕੁਝ ਸਹਿਣਾ ਪੈ ਰਿਹਾ ਹੈ।" ਮਾਰੀਆ ਹਾਲੇ ਸਦਮੇ ਤੋਂ ਬਾਹਰ ਵੀ ਨਹੀਂ ਸੀ ਨਿਕਲੀ ਕਿ ਇੱਕ ਦਿਨ ਹੈਰੀ ਫਿਰ ਉਹਦੇ ਘਰ ਆ ਗਿਆ। ਮਾਰੀਆ ਨੂੰ ਇੱਕਦਮ ਗੁੱਸਾ ਆ ਗਿਆ। "ਹੈਰੀ, ਜਾਂ ਤਾਂ ਕਿੱਟੀ ਨੂੰ ਨਾਲ ਲਿਆਇਆ ਕਰ ਜਾਂ ਤੂੰ ਵੀ ਨਾ ਆਇਆ ਕਰ। ਉਹਨੂੰ ਤੇਰਾ ਆਉਣਾ ਸਹੀ ਨਹੀਂ ਲੱਗਦਾ ਤਾਂ ਕਿਉਂ ਆ ਜਾਂਦਾ?" "ਤੁਹਾਨੂੰ ਵੇਖਣ ਲਈ," ਹੈਰੀ ਧੀਮੇ ਜਿਹੇ ਸੁਰ ਵਿੱਚ ਬੋਲਿਆ। "ਕੀ ਮਤਲਬ?" ਮਾਰੀਆ ਹੱਕੀ-ਬੱਕੀ ਹੋ ਕੇ ਉਹਨੂੰ ਦੇਖ ਰਹੀ ਸੀ। "ਤੁਸੀਂ ਮੈਨੂੰ ਬਹੁਤ ਚੰਗੇ ਲੱਗਦੇ ਹੋ," ਹੈਰੀ ਦੀ ਆਵਾਜ਼ ਮੁਸ਼ਕਿਲ ਨਾਲ ਸੁਣਾਈ ਦੇ ਰਹੀ ਸੀ। "ਹੈਰੀ, ਤੇਰੇ 'ਤੇ ਵੀ ਜੈਕੀ ਦਾ ਅਸਰ ਹੋ ਗਿਆ ਹੈ। ਉਹ ਵੀ ਇਹੋ ਜਿਹੇ ਡਾਇਲਾਗ ਮਾਰਦਾ ਰਹਿੰਦਾ ਹੈ।" ਮਾਰੀਆ ਚੀਕ ਕੇ ਬੋਲੀ। "ਪਹਿਲਾਂ ਮੈਂ ਕਹਿਣ ਦੀ ਹਿੰਮਤ ਨਹੀਂ ਕਰ ਸਕਿਆ।" ਹੈਰੀ ਮਾਰੀਆ ਨਾਲ ਅੱਖਾਂ ਮਿਲਾਉਂਦੇ ਹੋਏ ਕੁਝ ਉੱਚੀ ਆਵਾਜ਼ ਵਿੱਚ ਬੋਲਿਆ, "ਤੂੰ ਮੇਰੇ ਇਕੱਲੇਪਨ ਦਾ ਫ਼ਾਇਦਾ ਉਠਾ ਰਿਹਾ ਹੈਂ। ਮੈਂ ਤੇਰੇ ਦੋਸਤ ਦੀ ਪਤਨੀ ਹਾਂ।" ਗੁੱਸੇ ਵਿੱਚ ਮਾਰੀਆ ਦੀਆਂ ਗੱਲ੍ਹਾਂ ਲਾਲ ਹੋ ਗਈਆਂ ਸਨ। ਕੁਝ ਪਲ ਹੈਰੀ ਕਸ਼ਮਕਸ਼ ਜਿਹੀ ਦੀ ਸਥਿਤੀ ਵਿੱਚ ਖੜ੍ਹਾ ਰਿਹਾ ਤੇ ਫਿਰ ਘਰੋਂ ਬਾਹਰ ਆ ਗਿਆ। ਦੋ-ਚਾਰ ਦਿਨ ਮਾਰੀਆ ਬਹੁਤ ਹੀ ਪਰੇਸ਼ਾਨ ਰਹੀ। ਉਹਦਾ ਦਿਲ ਕਰਦਾ ਕਿ ਕੁਝ ਦਿਨ ਦੀ ਛੁੱਟੀ ਲੈ ਕੇ ਉਹ ਇੱਥੋਂ ਨੱਠ ਜਾਵੇ। ਇੱਕ ਦਿਨ ਉਹ ਘਰ ਆਈ ਤਾਂ ਦਰਵਾਜ਼ੇ ਵਿੱਚ ਇੱਕ ਖ਼ਤ ਪਿਆ ਸੀ। ਪਿਆਰੀ ਮਾਰੀਆ, ਤੁਸੀਂ ਆਪਣੇ ਘਰ ਆਉਣ 'ਤੇ ਮੇਰੇ 'ਤੇ ਬੰਦਿਸ਼ਾਂ ਲਗਾਉਂਦੇ ਹੋ ਤਾਂ ਕਦੀ ਮੈਨੂੰ ਤੁਹਾਡੇ 'ਤੇ ਬਹੁਤ ਗੁੱਸਾ ਆਉਂਦਾ ਹੈ।
ਕਦੀ ਬਹੁਤ ਮਾਯੂਸ ਹੋ ਜਾਂਦਾ ਹਾਂ। ਮੈਂ ਤੁਹਾਨੂੰ ਕੁਝ ਨਹੀਂ ਮੰਗਦਾ, ਤੁਹਾਨੂੰ ਕੁਝ ਨਹੀਂ ਕਹਿੰਦਾ। ਬੱਸ ਆ ਕੇ ਘੜੀ ਪਲ ਬੈਠ ਜਾਂਦਾ ਹਾਂ ਤਾਂ ਸਕੂਨ ਮਿਲ ਜਾਂਦਾ ਹੈ। ਕੁਝ ਦਿਨ ਸਹੀ ਲੰਘ ਜਾਂਦੇ ਹਨ। ਤੁਸੀਂ ਬਿਮਾਰ ਹੁੰਦੇ ਹੋ ਤਾਂ ਲੱਗਦਾ ਹੈ ਮੈਨੂੰ ਬੁਖ਼ਾਰ ਚੜ੍ਹ ਗਿਆ ਹੈ। ਤੁਹਾਡਾ ਨਿੰਮੋਝੂਣਾ ਚਿਹਰਾ ਦੇਖ ਕੇ ਮੇਰਾ ਦਿਲ ਡੁੱਬਣ ਲੱਗਦਾ ਹੈ। ਮੈਨੂੰ ਜ਼ਿਆਦਾ ਗੱਲਾਂ ਕਰਨੀਆਂ ਨਹੀਂ ਆਉਂਦੀਆਂ। ਮੈਂ ਬੜੀ ਵਾਰ ਮਨ ਨੂੰ ਸਮਝਾਉਂਦਾ ਹਾਂ ਕਿ ਹੁਣ ਕਦੀ ਨਹੀਂ ਆਵਾਂਗਾ। ਪਰ ਕੁਝ ਦਿਨਾਂ ਬਾਅਦ ਹੀ ਮਨ ਫਿਰ ਤੁਹਾਡੇ ਵੱਲ ਜਾਣ ਲਈ ਤਰਲੋ-ਮੱਛੀ ਹੋਣ ਲੱਗਦਾ ਹੈ। ਪੈਰ ਆਪ ਮੁਹਾਰੇ ਇੱਧਰ ਨੂੰ ਮੁੜ ਜਾਂਦੇ ਹਨ। ਮਾਰੀਆ ਨੇ ਉਹ ਚਿੱਠੀ ਕਈ ਵਾਰ ਪੜ੍ਹੀ। ਉਹਨੂੰ ਸਮਝ ਨਹੀਂ ਸੀ ਪੈ ਰਹੀ ਹੈਰੀ ਦੀਆਂ ਇਹਨਾਂ ਗੱਲਾਂ ਵੱਲ ਰਿਐਕਟ ਕਿੰਜ ਕਰੇ। ਉਹ ਹੈਰੀ ਬਾਰੇ ਸੋਚਦੀ ਰਹਿੰਦੀ। ਵੇਖਣ ਵਿੱਚ ਸਭ ਠੀਕ ਹੈ, ਕੱਦ-ਕਾਠ, ਨੈਣ-ਨਕਸ਼ ਕੁਝ ਵੀ ਕੋਝਾ ਨਹੀਂ। ਪਰ ਉਹਦੇ ਅੰਦਰ ਹੈਰੀ ਲਈ ਕੋਈ ਅਹਿਸਾਸ ਨਹੀਂ ਜਾਗਦਾ। ਕੀ ਉਹ ਸੋਚਦੀ, ਉਹਨੂੰ ਹੈਰੀ ਨਾਲ ਇੰਜ ਗੁੱਸੇ ਨਾਲ ਪੇਸ਼ ਨਹੀਂ ਆਉਣਾ ਚਾਹੀਦਾ। ਉਹ ਇਹਨਾਂ ਸੰਕਟ ਦੇ ਦਿਨਾਂ ਵਿੱਚ ਉਹਦੇ ਕਿੰਨੇ ਕੰਮ ਆਇਆ ਸੀ। ਉਹ ਕੀ ਸੋਚਦਾ ਹੋਵੇਗਾ, ਮੈਂ ਕਿੰਨੀ ਸਵਾਰਥੀ ਹਾਂ। ਉਹ ਫੋਨ 'ਤੇ ਹੈਰੀ ਦਾ ਨੰਬਰ ਘੁਮਾਉਂਦੀ ਤੇ ਉੱਧਰੋਂ ਹੈਲੋ ਹੁੰਦੇ ਹੀ ਥੱਲੇ ਰੱਖ ਦਿੰਦੀ ਹੈ। ਕਦੀ-ਕਦੀ ਬਹੁਤ ਹੀ ਪਰੇਸ਼ਾਨ ਹੋ ਕੇ ਉਹ ਇਕੱਲੀ ਹੀ ਸੀ ਬੀਚ 'ਤੇ ਘੁੰਮਣ ਚਲੀ ਜਾਂਦੀ ਹੈ। ਸਮੁੰਦਰ ਦੀਆਂ ਲਹਿਰਾਂ ਨੂੰ ਉੱਚਾ ਉੱਠਦਿਆਂ, ਥੱਲੇ ਗਿਰਦਿਆਂ ਵੇਖਦੀ ਰਹਿੰਦੀ ਹੈ। ਤੇ ਐਸ਼ਲੇ ਦੀਆਂ ਗੱਲਾਂ ਯਾਦ ਕਰਦੀ ਰਹਿੰਦੀ ਹੈ। ਇਹ ਸਮੁੰਦਰ ਦੀਆਂ ਗਹਿਰਾਈਆਂ ਵਿੱਚੋਂ ਆਪਣੇ ਮਨ ਦੀ ਅਥਾਹ ਪਾਉਣ ਦੀ ਕੋਸ਼ਿਸ਼ ਕਰਦੀ-ਕਰਦੀ ਥੱਕ ਕੇ ਘਰ ਪਰਤ ਆਉਂਦੀ ਹੈ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।